ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਵੀਡੀਓ 'ਚ ਕਦੀ ਵੀ ਨਹੀਂ ਕਹਿੰਦੇ ਵੀ ਬਿਨਾਂ ਚੁਆਈ ਤੋਂ ਪਸ਼ੂ ਖੜੋ। ਆਪਣੀ ਚੁਆਈ ਕਰਕੇ ਤੇ ਆਪਣੀ ਗਾਰੰਟੀ ਤੇ ਪਸ਼ੂ ਖੜਿਆ ਕਰੋ, ਕਿਸੇ ਦੀ ਗਾਰੰਟੀ ਤੇ ਨਾ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲੋ ਜੀ, ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਬੜਾ ਭਾਜੀ, ਬੜੇ ਵੀਰ ਭਰਾ ਫੋਨ ਕਰਦੇ, ਬੜਾ ਵੀਰ ਭਰਾ ਪਿਆਰ ਕਰਦੇ ਆ, ਬਹੁਤ ਫੋਨ ਆਉਂਦੇ ਜੀ ਵੀਰ ਭਰਾਵਾਂ ਦੇ, ਦੂਜੇ ਫੋਨ ਤੇ ਵੀਰ ਨੇ ਲੈ ਲਈਆਂ ਉਸੇ ਵੇਲੇ ਭਾਜੀ ਕੰਮ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ? ਅੱਛਾ, ਠੀਕ ਆ।
ਹਾਂਜੀ,
ਤੇ ਅੱਜ ਵੀ ਰੇਟ ਜਾਇਜ਼ ਹੀ ਪਾ ਦੇਣੇ?
ਜੈ ਜੀ ਪਾਉਣੇ ਭਾਜੀ ਆਪਾਂ, ਜੈ ਜੀ ਤੁਹਾਨੂੰ ਪਤਾ ਆਪਾਂ ਤੇ ਸੁੱਖ ਮੰਗੀ ਦੀ ਆਈ ਚਲਾਈ ਚੱਲਦੀ ਰਹੀ, ਹਜ਼ਾਰ ਖੰਡ ਨਾਲ ਜੋ ਬਚੀ ਜਾਵੇ ਬਹੁਤ, ਆਪਾਂ ਭਾਜੀ ਕਿਤੇ ਕਿੰਨੇ ਕੀ ਕਰਨੇ ਪੈਸੇ।
ਠੀਕ ਹੈ ਜੀ।
ਹਾਂਜੀ, ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਹੀ ਆ, ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ ਪੈਂਦਾ, ਤਰਨਤਾਰਨ ਪੈਂਤੀ ਪੈਂਦਾ ਜੇ। ਮੇਨ ਰੋਡ ਤੋਂ ਸਰਕਾਰੀ ਸਕੂਲ ਲਾਗੋਂ ਕਰਿਆਨੇ ਵਾਲੀ ਦੁਕਾਨ ਲਾਗੋਂ ਦੋ ਨੰਬਰ ਆਪਣੀ ਗਲੀ ਜੀ। ਨਾਮ ਮੇਰਾ ਅੰਮ੍ਰਿਤ, ਬਾਪੂ ਦਾ ਨਾਮ ਕਾਬਲ ਸਿੰਘ ਜੀ ਭਾਜੀ।
ਤੇ ਇੰਨਾ ਕੋਈ ਦੱਸਤਾ, ਪਿੰਡ ਦਾ ਨਾਮ ਤਾਂ ਦੱਸਿਆ ਹੀ ਨਹੀਂ।
ਪਿੰਡ ਬਟਾਰੀ ਆ ਭਾਜੀ।
ਠੀਕ ਹੈ ਜੀ।
ਹਾਂਜੀ, ਵੀਰ ਭਰਾ ਭਾਜੀ ਸਾਰੇ ਹੀ ਜਾਣਦੇ ਆ ਤੇ ਪਤਾ ਹੀ ਆ, ਬਟਾਰੀ ਵਾਲੇ ਦੀ ਵੀਡੀਓ ਵੇਖ ਲੈਂਦੇ ਆ ਦੂਰੋਂ, ਵੀਰ ਭਰਾ ਸਾਰੇ ਪਛਾਣ ਲੈਂਦੇ ਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਬਾਕੀ ਇਹ ਆ ਵੀ ਮੇਨ ਰੋਡ ਦੇ ਬਿਲਕੁਲ ਉੱਪਰ ਹੀ ਆ ਨਾ,
ਮੇਨ ਇਹ ਵੀਰ ਜੀ, ਕਈ ਵੀਰ ਭਰਾ ਪੁੱਛਦੇ ਕਿਹੜਾ ਰੋਡ ਆ, ਜਦੋਂ ਗੁਰਦਾਸਪੁਰ ਕਿਲੋ ਵੀਰ ਦੂਰ ਆਉਂਦੇ ਨਾ, ਇਹ ਮੇਨ ਰੋਡ ਆ ਜਲੰਧਰ ਵਾਲਾ ਨਾ ਭਾਈ, ਦਿੱਲੀ ਵਾਲਾ ਹਾਈਵੇ, ਹਾਈਵੇ ਉਹ ਤੋਂ ਕਿਲੋਮੀਟਰ ਤੇ ਪਿੰਡ ਆ ਮੇਰਾ ਭਾਜੀ ਬਟਾਰੀ ਬਸ।
ਜਿਹੜਾ ਮੇਨ ਹਾਈਵੇ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਿਹੜਾ ਰੋਡ ਜਾਂਦਾ ਹੈ, ਜਲੰਧਰ ਲੁਧਿਆਣੇ ਥਾਣੀ ਅੰਬਾਲੇ ਥਾਣੀ ਜਿਹੜਾ ਜਿਹੜਾ ਰੋਡ।
ਹਾਂਜੀ ਹਾਂਜੀ ਵੀਰ ਜੀ, ਵੱਡਾ ਮੇਨ ਰੋਡ ਵਾ ਜਿਹੜਾ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤਾਂ ਇੱਧਰੋਂ ਹੀ ਕਰਨੀ ਆ।
ਹਾਂਜੀ, ਜਿੱਥੋਂ ਮਰਜ਼ੀ ਕਰ ਲਓ ਹਰਪ੍ਰੀਤ ਭਾਜੀ।
ਕਿੰਨਵਾਂ ਸੂਆ ਜੀ ਇਹਦਾ?
ਇਹ ਪਹਿਲਣ ਹਰਪ੍ਰੀਤ ਭਾਜੀ ਵੱਛੀ।
ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਸੂਈ ਨੂੰ ਵੀਰ ਜੀ ਪੰਦਰਾਂ ਦਿਨ ਹੋ ਗਏ ਹਰਪ੍ਰੀਤ ਭਾਜੀ। ਆਹ ਵੱਛੀ ਜੇ ਪੰਦਰਾਂ ਕੋਈ ਵੀਹ ਲਾ ਲੇ ਵੀਰ, ਆਹ ਸਾਹਮਣੇ ਵੱਛੀ ਆ ਭਾਜੀ।
ਚਲੋ ਵੱਧ ਵੀ ਹੋ ਸਕਦੇ ਦਿਨ। ਆਹ ਵੱਛੀ ਆ ਮਗਰ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ ਵੀਰ ਜੀ ਵੱਛੀ ਕੋ ਤੇਰਾਂ ਕਿਲੋ ਹੋਊਗਾ ਹਰਪ੍ਰੀਤ ਭਾਜੀ, ਆਪਾਂ ਬਾਰਾਂ ਕਿਲੋ ਕਰਕੇ ਦੇਣੀ ਆ।
ਅੱਛਾ,
ਸੀਲ ਸਾਊ ਭਾਜੀ, ਗਰੰਟੀ ਫੁੱਲ ਹੋਊਗੀ ਵੱਡੇ ਭਾਜੀ। ਇੱਧਰ ਵੇਖ ਲਓ, ਉਦਾਂ ਡਰਦੀ ਹੈ ਝਾਂਜਰਾਂ ਝੁੰਜਰਾਂ ਤੋਂ, ਰੱਸੀ ਪਾਓ ਭਾਵੇਂ ਨਾ ਪਾਓ, ਪੁੰਜੇ ਬਾਲਟੀ ਰੱਖ ਕੇ ਚੋਣੀ ਆ।
ਖੋਲੋ ਫਿਰ ਤੋਰ ਦਈਏ।
ਹਾਂਜੀ, ਆਹ ਸ਼ਿੰਗਾਰ ਕੀਤਾ ਹੈ ਕਰਕੇ ਭਾਜੀ ਡਰਦੀ ਆ ਵੱਛੀ।
ਠੀਕ ਹੈ ਜੀ,
ਹਾਂਜੀ, ਫੇਸ ਫਾਸ ਵਿਖਾ ਲਓ ਹਰਪ੍ਰੀਤ ਭਾਜੀ, ਵੇਖੋ ਕੀ ਜਾਤ ਤੇ ਕੀ ਬਰੀਡ ਵਾ।
ਤੋਰ ਦੋ। ਸੋਹਣੀ ਵੈੜ ਆ ਤਰ੍ਹਾਂ। ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਬਾਰਾਂ ਲੀਟਰ ਹੈਗਾ।
ਹੋਊਗਾ ਵੀਰ ਜੀ ਤੇਰਾਂ ਬਾਰਾਂ ਕਰਕੇ ਦੇਣੀ, ਤੁਹਾਨੂੰ ਪਤਾ ਦੂਰੋਂ ਨੇੜੋਂ ਡੰਗਰ ਆਉਂਦਾ ਸਫਰ ਸੁਫਰ ਚ, ਫੇਰ ਡੰਗਰ ਦਿਹਾੜੀ ਜਾ ਕੇ ਕਰਦਾ ਵੀ ਹਰਪ੍ਰੀਤ ਭਾਜੀ।
ਹਾਂਜੀ, ਆ ਲਾ ਦਿਓ ਇੱਕ ਵਾਰੀ ਫੁਲਕਾਰੀ ਇਹਦੀ।
ਹਾਂਜੀ, ਕੋਈ ਨੀ ਲਾ ਦੇਣੇ ਵੀਰ ਜੀ ਫੁਲਕਾਰੀ, ਐਨ ਲਾ ਕੇ ਚੁੰਨੀ ਫੁਲਕਾਰੀ ਲਾ ਕੇ ਵਿਖਾ ਲਾਂਗੇ ਹਰਪ੍ਰੀਤ ਭਾਜੀ। ਆ ਜਾ ਆ ਜਾ ਪੁੱਤ, ਆ ਜਾ ਆ ਜਾ, ਡਰ ਨਾ ਨਾ ਡਰ, ਕੁੱਖ ਨਹੀਂ ਆਖਣ ਦਿੱਤੇ।
ਆ ਲਓ ਭਾਜੀ,
ਆਹ ਦੇਖ ਸਕਦੇ ਜੀ। ਤੇ ਇੱਕ ਵਾਰੀ ਥਣ ਵੀ ਤੇ ਤੁਹਾਨੂੰ ਲਾਗੇ ਤੋਂ ਦਿਖਾ ਰਹੀ ਹੈ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਜਾਇਜ਼ ਜਿਹਾ ਕਰ ਦਈਏ।
ਕਰ ਲਈਏ ਪੰਜਾਹ ਹਜ਼ਾਰ,
ਨਹੀਂ ਫਿਰ ਵਿੱਚੋਂ ਕਰੀਏ ਕਮਾਨ ਤਾਂ ਨਾ।
ਕਰਾ ਲਓ ਜਿੰਨਾ ਕਰਾਉਣਾ ਵੱਡੇ ਭਾਜੀ।
ਪੰਜ ਛੱਡ ਦਈਏ, ਪੰਜ ਛੱਡ ਦਈਏ।
ਹਾਂਜੀ, ਦੋ ਹੋਰ ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਭਾਜੀ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਅੱਛਾ, ਤਰਤਾਲੀ ਹਜ਼ਾਰ ਦੀ। ਬਾਕੀ ਮੌਕੇ ਤੇ ਹੋਰ ਕਰ ਦਿਓ।
ਮੌਕੇ ਤੇ ਮਾਨਤਾਨ ਵੀ ਭਾਜੀ ਖੁੱਲਾ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇ ਖੁੱਲਾ ਖੁੱਲਾ ਯਾਰ ਵੀ ਭਾਜੀ।
ਮਾਨਤਾਨ ਤੇ ਖੁੱਲ੍ਹਾ ਹੀ ਹੋਣਾ ਹੈ ਅੱਗੇ।
ਆਪਾਂ ਪਰਸੋਂ ਵੀ ਇਹੋ ਗੱਲ ਕਹੀ, ਖੁੱਲਾ ਹੀ ਮਾਨਤਾਨ ਕਰਾਂਗੇ ਵੀਰ ਜੀ।
ਕੋ ਫੋਨ ਲਾਵੇ ਇੱਕ ਵਾਰੀ ਬਸ, ਆਪੇ ਮੌਕੇ ਤੇ ਸੌਦਾ ਹੋ ਜਾਊਗਾ।
ਫੋਨ ਲਾਵੇ ਵੀਰ ਭਰਾ, ਆਪਾਂ ਮੋੜ ਦਿੰਦੇ ਆ ਵੀ ਭਾਜੀ। ਹੋ ਜੂ ਹੋ ਜੂ ਵੀਰ ਜੀ, ਸੌ ਥੋੜਾ ਖਾਲੀ ਆਪਾਂ ਤਰਤਾਲੀ ਹਜ਼ਾਰ ਤੇ ਵੀਰ ਜੀ, ਪੂਰਾ ਮਾਨਤਾਨ ਵੀਰ ਭਰਾਵਾਂ ਦਾ ਕਰਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਬਾਕੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ।
ਨਾੜਾਂ ਨੂੜਾਂ ਬਹੁਤ ਚੰਗੀਆਂ ਭਾਜੀ ਵੱਛੀ ਦੀਆਂ। ਇਧਰੋਂ ਵਿਖਾ ਦੋ ਵੀ ਭਾਜੀ ਗਾੜੀਆਂ, ਆ ਵੇਖੋ, ਉਦਾਂ ਵੱਛੀ ਡਰਦੀ ਆ। ਆਹ ਵੇਖੋ, ਐ ਵੇਖੋ ਹੁਣ ਭਾਜੀ ਮਿਲਕ ਮੇਨ ਐ ਨਾੜਾਂ ਨੂੜਾਂ ਐ ਚੰਗੀਆਂ ਮੋਟੀਆਂ ਲੱਗੀਆਂ ਵਾ।
ਠੀਕ ਹੈ। ਤੇ ਹੁਣ ਆ ਜਿਹੜੇ ਦੂਸਰੇ ਨੰਬਰ ਤੇ ਜੇ,
ਹਾਂਜੀ ਵੀਰ ਜੀ,
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਇਸ ਸੂਈ ਨੂੰ?
ਆਹ ਵੀਰ ਜੀ ਕੋਈ ਵੀਹਾਂ ਦੀ ਮਿੱਥਰੇ, ਪੰਜੀਆਂ ਦੀ ਮਿੱਥਰੇ ਸਾਹਮਣੇ ਆ ਵੱਛੀ ਆ ਭਾਜੀ।
ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੈਗਾ ਵਾ।
ਆਪਾਂ ਐਵੇਂ ਕਹੀਏ ਅੱਠਾਂ ਦਾ ਉਹ ਨਹੀਂ ਆਪਾਂ ਭਾਜੀ ਕੰਮ ਕਰਨਾ ਵੀ ਭਾਜੀ।
ਦੋਵਾਂ ਮਗਰ ਹੀ ਵੱਛੀਆਂ ਵਾ ਹਨਾ।
ਦੋਵਾਂ ਮਗਰੀ ਵੱਛੀਆਂ ਵੀ ਭਾਜੀ, ਦੋਵਾਂ ਮਗਰੀ।
ਤੇ ਇਹਦੇ ਕੋਲ ਦੁੱਧ ਕਿੰਨਾ
ਇਹਦੇ ਕੋਲ ਵੀਰ ਜੀ, ਵੀਰ ਕੋਈ ਮੰਨੇ ਜਾਂ ਨਾ ਮੰਨੇ, ਦੁੱਧ ਗਿਆਰਾਂ ਕਿਲੋ ਹੋਊਗਾ। ਲੀਟਰ ਨਾਲ ਕੋਈ ਮਿਣ ਕੇ ਲੈ ਜਾ, ਆਪਾਂ ਦਸ ਦੀ ਗਰੰਟੀ ਦਵਾਂਗੇ ਰੁਪਏ ਭਾਜੀ।
ਤਿਆਰ ਜਿਹੜਾ? ਤੋਰੋ ਫਿਰ ਇਹਨੂੰ ਵੀ।
ਹਾਂਜੀ, ਥੋੜੀ ਜਿਹੀ ਨਸੇਰੀ ਆ, ਸਾਂਭਣ ਵਾਲੀ ਆ ਵੀਰ ਜੀ। ਕੋਈ ਵੀਰ ਭਰਾ ਹੁਣ ਵੀ ਚੰਗੀ ਸਾਂਭੂਗਾ, ਹੁਣ ਵੀ ਦੁੱਧ ਪੰਦਰਾਂ ਕਿਲੋ ਚੋਊਗਾ।
ਸਾਂਭੀ ਘੱਟ ਆ ਕਿਸੇ ਨੇ।
ਜਾਤ ਬਰੀਡ ਚੰਗੀ ਆ। ਥੋੜੀ ਜਿਹੀ ਲੱਸੀ ਆ ਰੁਪਏ ਭਾਈ, ਸਾਂਭੀ ਨਹੀਂ ਇੱਕ ਬਸ ਕਹਿੰਦੇ। ਥਣ ਥੁਣ ਖਾ ਲਓ, ਬਹੁਤ ਚੰਗਾ ਲੱਗਾ।
ਚਲੋ ਲੈ ਜਾਓ, ਉੱਥੇ ਦਿਖਾ ਦਿੰਦੇ ਆ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਜਾਇਜ਼ ਜਿਹਾ ਕਰੀਏ।
ਕਰ ਲਈਏ ਛੱਤੀ ਹਜ਼ਾਰ ਰੁਪਇਆ,
ਵੇਖ ਲਓ ਵਿੱਚੋਂ ਕਰ ਦੋ ਕੋਈ ਮਾਨਤਾਨ।
ਕਰਾ ਲਓ ਜਿੰਨਾ ਕਰਾਉਣਾ ਭਾਜੀ, ਜਿੰਨਾ ਕਹਿ ਦੋਗੇ ਤੁਸੀਂ।
ਕਿੰਨਾ ਕਰ ਦਈਏ? ਤਿੰਨ ਚਾਰ ਹਜ਼ਾਰ ਕਰ ਦਈਏ, ਤਿੰਨ ਚਾਰ ਹਜ਼ਾਰ ਕਰ ਦਈਏ ਕਿ?
ਹਾਂਜੀ, ਉੱਪਰਲਾ ਛੇ ਕਰ ਦੇਣਾ ਆਪੇ ਭਾਜੀ, ਪੂਰੇ ਤੀਹ ਦੀ ਦੇ ਦਾਂਗੇ।
ਅੱਛਾ, ਪੂਰੇ ਤੀਹ ਹਜ਼ਾਰ ਦੀ।
ਤੀਹ ਦੇ ਉੱਤੋਂ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਭਾਜੀ ਫੋਨ ਲਾਵੇ, ਮੋੜ ਦੇਣੀ ਆਪਾਂ ਰੁਪਏ ਭਾਜੀ।
ਕੋ ਫੋਨ ਲਾਵੇ। ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਸੂਈਆਂ ਸਾਈਆਂ ਕੋਈ ਵੀਰ ਭਰਾ ਦੋ ਟਾਈਮ ਆਪਣੀ ਤਸੱਲੀ ਕਰਕੇ ਵੀਰ ਜੀ ਖੜੇ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ। ਜੋ ਵੀ ਹੈ ਸਾਰਾ ਕੁਝ ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ
ਹਾਂਜੀ ਵੀਰ, ਬਿਲਕੁਲ ਬਿਲਕੁਲ ਵੀਰ ਜੀ, ਤਸੱਲੀ ਕਰਕੇ ਕੋਈ ਵੀਰ ਭਰਾ ਆਪਣੀ ਖੜੇ।
ਫੇਰ ਹੀ ਪਸ਼ੂ ਖੜੋ ਜੀ।